ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੂਰਘੁਰੀ, ਸੂਰਘੁਰੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਦੇ ਨੇੜੇ ਪਿੰਡ ਕਾਸਮ ਭੱਟੀ ਹੈ, ਦੂਜੇ ਪਾਸੇ ਮੜਾਕ ਇਹਦੇ ਨੇੜੇ ਹੈ। ਜਦੋਂ ਆਪਾਂ ਕੋਟਕਪੂਰੇ ਤੋਂ ਦੋਸਤੋ ਹਰੀਨੋ ਆ ਗਏ, ਇਹ ਸੜਕ ਅੱਗੇ ਰਾਮਿਆਣੇ ਨੂੰ ਲੰਘਦੀ ਹੈ ਤੇ ਉਸ ਸੜਕ ਤੇ ਕਾਸਮ ਭੱਟੀ ਪਿੰਡ ਆਉਂਦਾ ਤੇ ਉਹਦੇ ਨਾਲ ਹੀ ਬਿਲਕੁਲ ਸੂਰਘੁਰੀ ਨਾਂ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਪਸ਼ੂ ਸੰਭਾਲਦੇ ਆ ਘਰ ਦੇ ਵਿੱਚ ਖੇਤੀਬਾੜੀ ਦੇ ਨਾਲ ਨਾਲ। ਇਹ ਤੁਸੀਂ ਨਗ ਕੁਛ ਅੰਦਰ ਬੱਧੇ ਵੇ ਉਹ ਦੇਖ ਸਕਦੇ ਹੋ। ਮੇਨ ਵੀਡੀਓ ਸਾਹਮਣੇ ਇੱਕ ਝੋਟੀ ਬਾਈ ਹੋਰਾਂ ਨੇ ਵਿਕਾਊ ਕੀਤੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਝੋਟੀ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਆ ਕੇ, ਦੇਖਣਾ ਪਰਖਣਾ ਪਸ਼ੂ ਨੂੰ ਉਹ ਤੁਹਾਡਾ ਕੰਮ ਹੈ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਖੋਲ ਕੇ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਨਾਮ ਹੈ ਡਿੰਪੀ।
ਠੀਕ ਹੈ।
ਪਿਤਾ ਦਾ ਨਾਮ ਰੂਪ ਸਿੰਘ ਗਿੱਲ, ਪਿੰਡ ਸੂਰਘੁਰੀ।
ਠੀਕ ਹੈ ਡਿੰਪੀ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਜੀ।
ਪਹਿਲਾ ਸੂਆ ਸੂਗੀ।
ਹਾਂਜੀ।
ਦਿਨ ਕਿੰਨੇ ਕੁ ਲੈ ਜੂ ਬਾਈ ਸੂਣ ਚ ਇਹ?
ਦਿਨ ਇਹਦੇ ਦਿਨ ਕੱਲ ਪੂਰੇ ਹੋਏ ਆ ਜੀ।
ਠੀਕ ਹੈ, ਹੁਣ ਉੱਤੇ ਲਊਗੀ ਜਿੰਨੇ ਲਊ।
ਲਊਗੀ ਦਿਨ 7-8 ਦਿਨ ਲਊਗੀ।
ਠੀਕ ਹੈ। ਅੱਛਾ ਬਾਈ, ਜਿਹੜਾ ਟੀਕਾ ਇਹਦੇ ਭਰਿਆ ਉਹਦੀ ਫੋਟੋ ਤੁਹਾਡੇ ਕੋਲ ਹੈਗੀ ਹੈ ਨਾ?
ਹਾਂਜੀ, ਹੈਗੀ ਹੈ ਜੀ।
ਠੀਕ ਹੈ। ਅੱਛਾ, ਕੀ ਡਿਮਾਂਡ ਰੱਖਦੇ ਹੋ ਇਹਦੀ ਬਾਈ?
ਇਹਦਾ ਮੁੱਲ ਜੀ 90,000 ਕੀਤਾ ਜੀ।
90,000। ਠੀਕ ਹੈ। ਸੋ ਦੋਸਤੋ ਰੇਟ 90,000 ਹੈ, ਵਿੱਚੋਂ ਮਾਣ ਤਾਨ ਹੋ ਜਾਊਗਾ। ਇਹਦੇ ਜਿਹੜਾ ਟੀਕਾ ਭਰਿਆ ਉਹ PLDB ਨਾਭੇ ਦਾ M25 ਜਾਂ 29 ਨੰਬਰ ਕੋਈ ਬੁੱਲ ਹੈ, ਉਹਦਾ ਸਟਰਾ ਜਿਹੜਾ ਉਹ ਬਾਈ ਕੋਲ ਫੋਟੋ ਹੈਗੀ ਹੈ। ਬਾਕੀ ਜਿਹੜਾ ਵੀਰ ਆਊਗਾ ਆ ਕੇ ਦੇਖ ਲੂਗਾ। 90,000 ਰੇਟ ਹੈ, ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰੋਗੇ। ਮੈਂ ਇਹਨੂੰ ਸਾਹਮਣੇ ਦੇਖ ਰਿਹਾ ਤਾਂ ਉਸ ਹਿਸਾਬ ਤੇ ਤੁਹਾਨੂੰ ਇਹਦੀ ਜੱਜਮੈਂਟ ਜ਼ਰੂਰ ਦੇ ਦੂੰਗਾ। ਸਿੰਗ ਕੁੰਡਿਆਂ ਦੀ ਹੈ ਦੋਸਤੋ, ਤੁਹਾਡੇ ਸਾਹਮਣੇ ਦਿਸਦੇ ਆ। ਪਹਿਲਾ ਸੂਆ ਥੋੜਾ ਪੱਕ ਕੇ ਸੂ ਰਹੀ ਹੈ। ਬੂਰੀ ਮੱਝ ਦੀ ਕੱਟੀ ਹੈ ਤੇ ਬੂਰੀ ਮੱਝ ਇਹਨਾਂ ਕੋਲ ਕਾਫੀ ਸੂਏ ਜਿਹੜੀ ਹੋ ਗਈ ਦੋਸਤੋ। ਇੱਕ ਇਹ ਇਹਦੀ ਨਾਨੀ ਹੈ ਤੇ ਪਰਲੇ ਪਾਸੇ ਇਹਦੀ ਮਾਂ ਜਿਹੜੀ ਬੂਰੀ ਖੜੀ ਹੈ, ਬੂਰੀ ਮੱਝ ਦੀ ਧੀ ਹੈ। ਖੋਲ ਲਾ ਬਾਈ ਤੋਰ ਕੇ। ਹਵਾਨੇ ਦਾ ਹੁਣ ਦਾ ਰੁਖ ਦੋਸਤੋ ਤੁਸੀਂ ਦੇਖ ਸਕਦੇ ਹੋ, ਇੰਨਾ ਕੁ ਹਵਾਨਾ ਹਜੇ ਤਿਆਰ ਹੈ। ਦਿਨ ਹਜੇ 7-8 ਬਾਈ ਕਹਿੰਦਾ ਲੈ ਜੂਗੀ। ਸੋ ਕੱਦ ਕਾਠ ਚੰਗਾ ਹੈ, ਬਾਕੀ ਜਿੰਨੀ ਕੁ ਸੰਭਾਲ ਹੋਈ ਉਹ ਤੁਹਾਡੇ ਸਾਹਮਣੇ ਹੈ। ਬਾਕੀ ਜੋ ਵੀ ਗੱਭਣ ਪਸ਼ੂ ਨੂੰ ਤਸੱਲੀ ਕਰਨ ਦੀ ਲੋੜ ਹੁੰਦੀ ਹੈ ਉਹ ਤੁਸੀਂ ਆ ਕੇ ਕਰਨੀ ਹੁੰਦੀ ਹੈ। ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹਨੇ ਦੇਖਣਾ ਪਸ਼ੂ ਉਹਦੇ ਲਈ ਉਹ ਕਿਵੇਂ ਰਹੂਗਾ। ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਥਣ ਦਾ ਸਾਈਜ਼ ਵੈਸੇ ਸੋਹਣਾ ਰੱਖੂਗੀ। ਸਿੰਗ ਇਹ ਕੁੰਡਿਆਂ ਦੀ ਹੈ। ਬਈ ਅੰਦਰ ਨੂੰ ਲੈ ਜਾ ਜਾਂ ਥੋੜੀ ਜਿਹੀ ਲੰਬੀ ਤੋਰ ਤੇ ਉੱਥੇ ਪਾਣੀ ਤੇ ਰੋਕ ਲਈ ਕੇਰਾਂ। ਸੋ ਇੱਕ ਵਾਰ ਫੇਰ ਥੋੜੀ ਤੋਰ ਦਿੰਦੇ ਹਾਂ ਦੋਸਤੋ। ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ, ਜਿਹੜੀ ਇਹਦੇ ਢਾਂਚੇ ਦੀ ਬਣਾਵਟ ਹੈ ਉਹ ਤੁਸੀਂ ਇਹਦੀ ਦੇਖ ਲਓ। ਗੇਟ ਵੱਲ ਨੂੰ ਲੈ ਜਾ ਸਿੱਧੀ। ਸੋ 90,000 ਦੋਸਤੋ ਇਹਦਾ ਰੇਟ ਬਾਈ ਹੁਰਿਆਂ ਨੇ ਰੱਖਿਆ। ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਣਾ ਲਿਓ ਜੇ। ਹਵਾਨਾ ਬੈਕ ਸਾਈਡ ਤੋਂ ਫੇਰ ਦੇਖ ਲਓ, ਇਦਾਂ ਦਾ ਰੁੱਖ ਹੈ। ਅੱਜ ਦੀ ਵੀਡੀਓ 'ਚ ਫਿਲਹਾਲ ਇੱਕ ਹੀ ਝੋਟੀ ਇਹ ਵਿਕਾਊ ਸੀ। ਧੰਨਵਾਦ।